ਲੱਭਦਿਆਂ ਲੱਭਦਿਆਂ ਜਦੋਂ ਉਹ ਕੁੰਮਾ ਮਾਸ਼ਕੀ ਮਾਤਾ ਗੁਜਰੀ ਨੂੰ ਅੱਗੇ ਰਾਹ ਦਿਖਾਉਣ ਲੱਗਾ, ਸਾਹਮਣਿਓਂ ਗੰਗੂ ਖੇੜੀ ਦੇ ਰਹਿਣ ਵਾਲਾ ਗੰਗੂ ਆ ਗਿਆ। ਵਿਦਵਾਨਾਂ ਲਿਖਿਆ, ਗੁਰੂ ਘਰ ਦਾ ਰਸੋਈਆ ਵੀ ਸੀ। ਚਲੋ ਕੁਝ ਵੀ ਹੋਵੇ, ਗੁਰੂ ਘਰ ਵਿੱਚ ਆਉਣ ਜਾਣ ਵਾਲਾ ਸੀ, ਤਾਈਓ ਮਾਤਾ ਗੁਜਰੀ ਨੇ ਪਹਿਚਾਣ ਲਿਆ। ਪਹਿਚਾਣ ਲਿਆ ਤੇ ਇੱਕੋ ਗੱਲ ਕਹੀ, ਵੇ ਕੁੰਮੇ, ਇਹ ਸਾਡੀ ਜਾਣ ਪਛਾਣ ਦਾ ਹੈ, ਇਹ ਤਾਂ ਅਨੰਦਪੁਰ ਸਾਹਿਬ ਸਾਡੇ ਕੋਲ ਸੇਵਾ ਕਰਦਾ ਹੈ। ਤੇ ਉਸ ਗੰਗੂ ਖੇੜੀ ਵਾਲੇ ਗੰਗੂ ਨੂੰ ਕਿਹਾ, ਤੂੰ ਜਾਣਦਾ? ਉਹਨੇ ਕਿਹਾ, ਕਿਉਂ ਨਹੀਂ ਜਾਣਦਾ, ਮੈਂ ਤੇ ਇੰਨੀ ਵਾਰ ਅਨੰਦਪੁਰ ਸਾਹਿਬ ਗਿਆ, ਮੈਂ ਸੇਵਾ ਕਰਦਾ ਰਿਹਾ। ਮਾਤਾ ਨੇ ਕਿਹਾ, ਸਾਡੀ ਜਾਣ ਪਛਾਣ ਵਾਲਾ। ਅਜੇ ਆਪਸ ਵਿੱਚ ਗੱਲਾਂ ਹੁੰਦੀਆਂ ਨੇ, ਸਭ ਤੋਂ ਛੋਟੇ ਬਾਬਾ ਫਤਿਹ ਸਿੰਘ ਬੋਲੇ, ਕਹਿੰਦੇ, ਤੂੰ ਸਾਨੂੰ ਸਾਡੇ ਪਿਤਾ ਨਾਲ ਮਿਲਾ ਸਕਦਾ? ਤੇ ਗੰਗੂ ਨੇ ਮੋਹਰਿਓਂ ਕਿਹਾ, ਹਾਂ ਮਿਲਾ ਦਾਂਗਾ। ਉਹਨੂੰ ਪਤਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਸ ਦਿਸ਼ਾ 'ਚ ਗਏ ਨੇ। ਕਹਿੰਦੇ, ਤੂੰ ਸਾਨੂੰ ਸਾਡੇ ਪਿਤਾ ਨਾਲ ਮਿਲਾ ਸਕਦਾ? 7 ਸਾਲ ਦੀ ਉਮਰ ਦੇ ਬਾਬਾ ਫਤਿਹ ਸਿੰਘ ਨੇ ਪੁੱਛਿਆ। ਸਾਧ ਸੰਗਤ, ਜ਼ਰੂਰ ਸਾਹਿਬਜ਼ਾਦਿਆਂ ਨੂੰ ਯਾਦ ਤਾਂ ਆਉਂਦੀ ਹੋਏਗੀ, ਮਾਂ ਵਿਛੜ ਗਈ ਹੈ, ਪਿਤਾ ਵਿਛੜ ਗਿਆ, ਵੱਡੇ ਭਰਾ ਨਹੀਂ ਕਿਤੇ ਨਜ਼ਰ ਆ ਰਹੇ। ਇਹਦਾ ਜ਼ਿਕਰ ਅੱਲਾ ਯਾਰ ਖਾਂ ਯੋਗੀ ਨੇ ਕੀਤਾ। ਕਹਿੰਦੇ ਦਾਦੀ ਮਾਂ ਦਾ ਪੱਲਾ ਖਿੱਚ ਕੇ ਕਹਿੰਦੇ ਨੇ ਸਾਹਿਬਜ਼ਾਦੇ, 7 ਤੇ 9 ਸਾਲ ਦੀ ਉਮਰ, दादी से बोले, अपने सिपाही किधर गए? ਜਦੋਂ ਅਨੰਦਪੁਰ ਸਾਹਿਬ ਤੋਂ ਚੱਲੇ, ਕਿੰਨੇ ਘੋੜਸਵਾਰ ਸੀ? ਦਾਦੀ ਮਾਂ, ਦਾਦੀ ਮਾਂ, ਕਿੱਧਰ ਚਲੇ ਗਏ? दादी से बोले, अपने सिपाही किधर गए? दरिया पे हमको छोड़कर राही किधर गए? अब्बा भी लश्करे शाही लश्करे भगा कर किधर गए? ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਵੀ ਕਿੱਧਰ ਚਲੇ ਗਏ? भाई भी हमको भूल गए। शौके जंग में, ਜੰਗ ਦੀ ਸ਼ੌਕ ਵਿੱਚ ਸਾਡੇ ਭਰਾ ਵੀ ਸਾਨੂੰ ਭੁੱਲ ਗਏ। ਮਾਤਾ ਗੁਜਰੀ ਨੇ ਕਿਹਾ, ਪੁੱਤ ਕੋਈ ਨਹੀਂ, ਆ ਜਾਣਗੇ, ਮਿਲ ਪੈਣਗੇ। ਗੰਗੂ ਖੇੜੀ ਵਾਲੇ ਨੇ ਕਿਹਾ, ਮੈਂ ਮਿਲਾਵਾਂਗਾ, ਮੇਰੇ ਨਾਲ ਚੱਲੋ ਮਾਤਾ ਜੀ। ਅਜੇ ਜਦੋਂ ਮਾਂ ਗੁਜਰੀ ਤੁਰਨ ਲੱਗੇ, ਉਸ ਜਗ੍ਹਾ ਉੱਤੇ ਕੁੰਮਾ ਮਾਸ਼ਕੀ ਖੜਾ ਹੈ, ਜਿਹਨੇ ਰਾਤ ਪ੍ਰਸ਼ਾਦਾ ਦਿੱਤਾ, ਮਾਤਾ ਲక్ష్ਮੀ ਬਾਹਮਣੀ ਖੜੀ ਹੈ। ਉਹ ਮਾਤਾ ਲక్ష్ਮੀ ਨੂੰ ਮਾਂ ਗੁਜਰੀ ਨੇ ਆਪਣੀ ਉਸ ਖੱਚਰ ਤੇ ਪਾਈ ਹੋਈ ਬਹਿੰਗੀ ਚੋਂ ਇੱਕ ਕੱਪੜਾ ਖੋਲ ਕੇ ਦੋ ਸੋਨੇ ਦੀਆਂ ਚੂੜੀਆਂ ਕੱਢੀਆਂ। ਦੇਖੋ ਜਿੱਥੋਂ ਲਾਲਚ ਸ਼ੁਰੂ ਹੁੰਦਾ ਹੈ, ਜਿੱਥੋਂ ਗੰਗੂ ਦੇ ਅੰਦਰ ਲੋਭ ਪੈਦਾ ਹੁੰਦਾ ਹੈ। ਦੋ ਸੋਨੇ ਦੀਆਂ ਚੂੜੀਆਂ ਕੱਢੀਆਂ, ਉਸ ਲక్ష్ਮੀ ਬਾਹਮਣੀ ਨੂੰ ਦਿੱਤੀਆਂ। ਲੈ ਧੀਏ, ਤੂੰ ਸਾਨੂੰ ਰਾਤ ਪ੍ਰਸ਼ਾਦਾ ਛਕਾਇਆ, ਤੂੰ ਕਈ ਮਹੀਨਿਆਂ ਦੇ ਅੱਧ ਭੁੱਖੇ ਬੱਚਿਆਂ ਨੂੰ ਰਜਾਇਆ, ਆ ਫੜ, ਤੈਨੂੰ ਸੇਵਾ ਕੀਤੀ ਹੈ, ਤੈਨੂੰ ਚੂੜੀਆਂ ਦਵਾਂ। ਜਦੋਂ ਸੋਨੇ ਦੀਆਂ ਚੂੜੀਆਂ ਵੇਖੀਆਂ, ਉਹ ਲక్ష్ਮੀ ਨੇ ਕਿਹਾ, ਮੈਂ ਸੇਵਾ ਸੋਨੇ ਵਾਸਤੇ ਨਹੀਂ ਕੀਤੀ ਮਾਤਾ ਜੀ। ਕਹਿੰਦੀ ਨਹੀਂ। ਮਾਂ ਗੁਜਰੀ ਬੋਲੇ, ਪੁੱਤ, ਧੀਏ, ਇਹ ਗੁਰੂ ਘਰ ਦੀ ਅਸੀਸ ਹੈ। ਸੋਨੇ ਦੀਆਂ ਚੂੜੀਆਂ ਲక్ష్ਮੀ ਨੂੰ ਦਿੱਤੀਆਂ। ਪੰਜ ਮੋਹਰਾਂ ਮਾਤਾ ਗੁਜਰੀ ਨੇ ਇੱਕ ਥੈਲੀ ਚੋਂ ਕੱਢ ਕੇ ਕੁੰਮੇ ਮਾਸ਼ਕੀ ਨੂੰ ਦਿੱਤੀਆਂ।
ਉਹਨੇ ਮੋਹਰਾਂ ਲੈ ਕੇ ਮਾਂ ਗੁਜਰੀ ਦੇ ਪੈਰਾਂ 'ਚ ਰੱਖ ਕੇ ਮੱਥਾ ਟੇਕਿਆ। ਮਾਤਾ ਜੀ, ਮੈਂ ਕਿਸੇ ਲਾਲਚ ਵੱਸ ਹੋ ਕੇ ਸੇਵਾ ਨਹੀਂ ਕੀਤੀ, ਮੈਨੂੰ ਇਹ ਮੋਹਰਾਂ ਨਹੀਂ ਚਾਹੀਦੀਆਂ। ਹੱਥ ਜੋੜ ਕੇ ਜਦੋਂ ਚਰਨਾਂ 'ਚ ਮੱਥਾ ਟੇਕਿਆ, ਮਾਂ ਗੁਜਰੀ ਨੇ ਕਿਹਾ, ਵੇ ਕੁੰਮੇ ਪੁੱਤ, ਤੈਨੂੰ ਅਸੀਸ ਦੇ ਰਹੀ ਹਾਂ। ਰਹੀ ਗੱਲ ਲਾਲਚ ਦੀ, ਪੁੱਤ ਤੂੰ ਲਾਲਚ ਨਹੀਂ ਕੀਤਾ, ਤੇਰੀ ਸੇਵਾ ਪ੍ਰਵਾਨ ਹੈ। ਤੂੰ ਇੱਕ ਰਾਤ ਗੁਰੂ ਦੇ ਸਾਹਿਬਜ਼ਾਦਿਆਂ ਨੂੰ ਜਗ੍ਹਾ ਦਿੱਤੀ, ਜਾਂ ਵਕਤ ਆਏਗਾ, ਸਮਾਂ ਆਉਣਾ, ਤੇਰੀ ਕੁੱਲੀ ਨੂੰ ਭਾਗ ਲੱਗਣੇ, ਲੋਕੀ ਮੱਥਾ ਟੇਕਿਆ ਕਰਨਗੇ। ਸਾਧ ਸੰਗਤ, ਉਹਦੀ ਸੇਵਾ ਪ੍ਰਵਾਨ ਹੋਈ ਹੈ। ਅੱਜ ਕੁੱਲੀ ਵਾਲੀ ਜਗ੍ਹਾ ਤੇ ਗੁਰਦੁਆਰਾ ਬਣਿਆ। ਖੈਰ, ਜਦੋਂ ਮਾਤਾ ਗੁਜਰੀ ਉਸ ਗੰਗੂ ਨਾਲ ਤੁਰ ਪਏ, ਉੱਥੋਂ ਗੰਗੂ ਦੇ ਅੰਦਰ ਲਾਲਚ ਸ਼ੁਰੂ ਹੋ ਗਿਆ। ਉਹਨੇ ਵੇਖ ਲਿਆ ਜਿਹੜੀ ਥੈਲੀ ਚੋਂ ਮੋਹਰਾਂ ਕੱਢ ਕੇ ਦਿੱਤੀਆਂ, ਉਹਨੇ ਵੇਖ ਲਿਆ ਸੋਨੇ ਦੀਆਂ ਚੂੜੀਆਂ ਦਿੱਤੀਆਂ, ਚਿੱਤ ਵਿੱਚ ਲਾਲਚ ਪੈਦਾ ਹੋ ਗਿਆ। ਮਾਤਾ ਕੋਲ ਹੈ ਮੋਹਰਾਂ, ਘਰ ਲੈ ਜਾਵਾਂਗਾ, ਚੋਰੀ ਕਰਾਂਗਾ। ਉੱਥੋਂ ਲਾਲਚ ਸ਼ੁਰੂ ਹੋ ਗਿਆ। ਇੱਕ ਬੇਨਤੀ ਸਮਝਿਓ, ਬੰਦੇ ਦਾ ਮਨ ਹੈ ਸੱਜਣੋ, ਡੋਲੇ ਨਾ ਡੋਲੇ, ਲੱਖਾਂ ਤੇ ਨਾ ਡੋਲੇ, ਜਿੱਦਣ ਡੋਲਣ ਤੇ ਆਉਂਦਾ ਉਦਣ ਕੱਖਾਂ ਤੇ ਵੀ ਡੋਲ ਜਾਂਦਾ। ਮਨ ਨਾ ਡੋਲੇ ਤਾਂ ਲੱਖਾਂ ਕਰੋੜਾਂ ਤੇ ਨਾ ਡੋਲੇ, ਜੇ ਮਨ ਦਾ ਅੰਦਰੋਂ ਡੋਲਣ ਲੱਗ ਜਾਏ, ਇਹ ਕਿਸੇ ਦੇ ਚੰਦ ਪੈਸਿਆਂ ਤੇ ਮਨ ਡੋਲ ਜਾਂਦਾ। ਸੱਜਣੋ, ਇਸ ਮਨ ਦਾ ਕੋਈ ਯਕੀਨ ਨਹੀਂ। ਤਾਈਓ ਮਹਾਰਾਜ ਕਹਿੰਦੇ, ਇਸ ਮਨ ਦਾ ਕੋਈ ਵਿਸ਼ਵਾਸ ਨਹੀਂ। ਮਨ ਖੁਟਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਖਰ ਕਾ ਪੈਖਰ ਤਉ ਛੁੱਟੈ ਜੋ ਉੱਪਰ ਲਾਦਾ। ਖੋਤੇ ਦੀ ਨਿਆਈ ਮਨਾ, ਤੇਰਾ ਕੋਈ ਯਕੀਨ ਨਹੀਂ। ਉਹ ਤੂੰ ਕਈ ਵਾਰ ਕਿਸੇ ਦੇ ਥੋੜੇ ਪੈਸਿਆਂ ਤੇ ਬੇਈਮਾਨ ਹੋ ਜਾਂਦਾ। ਆਪਣੇ ਮਨ ਨੂੰ ਵੇਖਿਓ ਸੋਚ ਕੇ, ਕਈ ਵਾਰ ਆਪਾਂ 2-2, 4-4, 5-5 ਹਜ਼ਾਰ ਦੇ ਸੂਟ ਲੈਣ ਜਾਂਦੇ ਹੋ, ਉੱਥੇ ਬੰਦਾ 5000 ਵੀ ਦੇ ਦਿੰਦਾ। ਉੱਥੇ ਕੋਈ ਹੋਰ ਚੀਜ਼ ਲੈਣੀ ਹੈ, ਕਈ ਵਾਰ ਰੇਟ ਨਹੀਂ ਪੁੱਛਦਾ। ਇਹ ਵੀ ਯਾਦ ਰੱਖਿਓ, ਵੱਡਾ ਅਮੀਰਪੁਣਾ ਦਿਖਾਉਣ ਲਈ ਕਈ ਵਾਰ ਬੰਦਾ ਪੈਸੇ ਵੀ ਨਹੀਂ ਕਿਤੇ ਘੱਟ ਕਰਦਾ ਕਿ ਨਾ ਵੇ ਲੋਕੀ ਕੀ ਕਹਿਣਗੇ ਯਾਰ, ਇਹ ਦੁਕਾਨਦਾਰ ਕੀ ਕਹੇਗਾ। ਮਹਿੰਗੀ ਚੀਜ਼ ਤੁਸੀਂ ਸਟੋਰਾਂ 'ਚ ਲੈਣ ਜਾਂਦੇ ਹੋ, ਮੈਂ ਸਟੋਰਾਂ ਵਿੱਚ ਲੋਕ ਪੈਸੇ ਘੱਟ ਕਰਾਉਂਦੇ ਨਹੀਂ ਵੇਖੇ। ਉੱਥੇ ਜਿੰਨੇ ਪੈਸੇ ਕਿਸੇ ਨੇ ਮੰਗੇ ਉੱਥੇ ਦੇ ਦੇ, ਉੱਥੇ ਨਹੀਂ ਪੈਸੇ ਘੱਟ ਕਰਾਉਂਦੇ। ਤੇ ਆਪਣਾ ਮਨ ਸੋਚਿਓ, ਕਈ ਵਾਰ 20 ਰੁਪਏ ਦੀ ਸਬਜ਼ੀ ਵੇਚਣ ਵਾਲੇ ਬੰਦੇ ਕੋਲੋਂ 5 ਰੁਪਏ ਛੁਡਾ ਲਈਦੇ। ਵੇ ਤੂੰ ਮਹਿੰਗੇ ਲਾਉਣਾ, 25 ਰੁਪਏ ਕਿੱਥੋਂ ਗੋਭੀ, 20 ਰੁਪਏ ਆ, ਉੱਤੋਂ ਘਟਾ ਲਈਦੇ ਕਈ ਵਾਰ। ਮਨ ਹੈ ਨਾ ਇਦਾਂ। ਇਹ ਚੀਜ਼ ਅੱਜ ਵੀ ਸਿੱਖਾਂ ਵਿੱਚ ਹੈ, ਮਾਫ ਕਰਿਓ। ਕਲਾਕਾਰ ਲਾਉਣੇ ਹੁਣ 12-12 ਲੱਖ ਨੂੰ ਮੈਂ ਕਲਾਕਾਰ ਲੋਕ ਬੁੱਕ ਹੁੰਦੇ ਵੇਖੇ, ਤੇ ਜਿੱਦਣ ਕੋਈ ਕੀਰਤਨੀਆ, ਕੋਈ ਕਥਾਵਾਚਕ, ਕੋਈ ਹੋਰ ਪ੍ਰਚਾਰਕ, ਗ੍ਰੰਥੀ 1100 11,000 ਮੰਗ ਲੈ, ਕਹਿੰਦੇ ਲੈ ਬਾਬਿਆਂ ਰੇਟ ਹੀ ਬੜਾ ਚੱਕਤ ਹੈ। ਸਾਧ ਸੰਗਤ, ਇੱਕ ਬੰਦੇ ਨੇ ਵਿਆਹ ਕੀਤਾ, ਹੁਣ 6 ਕਰੋੜ ਰੁਪਈਆ ਲਾਇਆ, ਤਿੰਨ ਪੈਲਸਾਂ ਵਿੱਚ ਉਹਨੇ ਤਿੰਨ ਪਾਰਟੀਆਂ ਰੱਖੀਆਂ, ਮਹਿੰਗੇ ਮਹਿੰਗੇ ਡੱਬੇ 5-5 ਹਜ਼ਾਰ ਦੇ ਬਣਾ ਕੇ ਵੰਡੇ।
ਤੇ ਉਹ ਮੈਂ ਫਿਰ ਪਤਾ ਕੀਤਾ ਵੀ ਜਿਹਦੇ ਤੋਂ ਸੁਖਮਨੀ ਸਾਹਿਬ ਪਾਠ ਕਰਾਇਆ, ਉਹਦੇ ਪਿੰਡ ਦਾ ਗੁਰਦੁਆਰੇ ਦਾ ਗ੍ਰੰਥੀ। ਉਹਨੂੰ ਪੁੱਛਿਆ ਮੈਂ, ਬਾਬਾ ਜੀ ਤੁਹਾਨੂੰ ਕਿੰਨੀ ਭੇਟਾ ਦਿੱਤੀ? ਕਹਿੰਦਾ ਮੈਂ ਇਹਨਾਂ ਨੂੰ ਕਿਹਾ ਸੁਖਮਨੀ ਸਾਹਿਬ ਦਾ 3100। ਕਹਿੰਦੇ ਬਾਬਾ ਜ਼ਿਆਦਾ ਨਹੀਂ ਕਰਤਾ, ਪਿਛਲੀ ਵਾਰ ਤਾਂ 2100 ਸੀ। ਅੱਛਾ, ਉਹਦਾ 3100 ਵੀ ਬਾਬਾ ਜ਼ਿਆਦਾ ਕਰਤਾ ਹੈ। 12-12 ਲੱਖ ਨੂੰ ਤੁਸੀਂ ਕਲਾਕਾਰ ਕਰਦੇ ਹੋ। ਸਾਧ ਸੰਗਤ, ਇਹ ਮਨ ਇਦਾਂ ਦਾ ਸਾਡਾ, ਅਸੀਂ ਸਾਰੀ ਕਾਣ ਕਈ ਵਾਰ ਗੁਰਦੁਆਰੇ ਆ ਕੇ ਕੱਢੀ ਦੀ ਵੀ ਇੱਥੋਂ ਤਾਂ ਘੱਟ ਹੋਏ ਜਾਣਾ ਹੈ। ਨਹੀਂ, ਜਦੋਂ ਗੱਲ ਗੁਰੂ ਘਰ ਦੀ ਹੋਵੇ ਉਦੋਂ ਕਾਲ ਕਰੰਤਾ ਅਬੈ ਕਰ ਅਬ ਕਰਤਾ ਸੋਇ ਤਾਲ। ਜਿਹੜੀ ਸੇਵਾ ਕੱਲ ਕਰਨੀ ਸੱਜਣੋ ਅੱਜ ਕਰੋ। ਕਿਉਂ? ਇਹ ਕੀ ਪਤਾ ਕੱਲ ਮਨ ਹੋਰ ਪਾਸੇ ਬਦਲ ਜਾਏ। ਜਦੋਂ ਮਨ ਬਣੇ ਨਾ ਸੇਵਾ ਕਰਨ ਨੂੰ, ਉਦੋਂ ਹੀ ਸੇਵਾ ਕਰਦੇ। ਜਦੋਂ ਮਨ ਕਵੇ ਨਾ ਦਾਨ ਦੇ, ਉਦੋਂ ਹੀ ਦਾਨ ਦੇ ਦਿੱਤਾ। ਕਿਉਂ? ਮਨ ਦਾ ਕੀ ਪਤਾ ਕੱਲ ਬਦਲ ਜਾਏ, ਮਨ ਦਾ ਕੋਈ ਪਤਾ ਨਹੀਂ ਇਹ ਮਨ ਕਦੋਂ ਬੇਈਮਾਨ ਹੋ ਜਾਏ। ਹੇ ਲੋਭਾ ਲੰਪਟ ਸੰਗ ਸਿਰਮੌਰੇ, ਅਨਕ ਲਹਿਰੀ ਕਲੋਲ ਤੇ। ਗੰਗੂ ਚੰਗਾ ਭਲਾ ਸੇਵਾ ਕਰਨ ਲੱਗਾ ਸੀ ਮਾਤਾ ਜੀ ਦੀ ਕਿ ਚਲੋ ਜੀ ਮੇਰੇ ਘਰ ਚੱਲੋ, ਮੈਂ ਮਿਲਾ ਦਾਂਗਾ, ਮੇਰੇ ਘਰ ਚੱਲੋ। ਪਰ ਜਦੋਂ ਵੇਖਿਆ ਸੋਨਾ, ਮੋਹਰੇ ਸੋਨੇ ਦੀਆਂ ਮੋਹਰਾਂ ਵੇਖ ਕੇ ਮਨ ਬੇਈਮਾਨ ਹੋ ਗਿਆ। ਲੈ ਤਾਂ ਗਿਆ ਘਰ, ਘਰ ਲਿਜਾ ਕੇ ਰਾਤ ਰੱਖਿਆ ਮਾਤਾ ਜੀ ਨੂੰ, ਪ੍ਰਸ਼ਾਦਾ ਵੀ ਛਕਾਇਆ। ਅੱਧੀ ਰਾਤ ਹੋਈ, ਮਾਤਾ ਗੁਜਰੀ ਦੀ ਉਹ ਗਠੜੀ ਫੋਲਣ ਲੱਗ ਪਿਆ। ਮਾਂ ਗੁਜਰੀ ਦੀ ਜਾਗ ਖੁੱਲ ਗਈ। ਜਦੋਂ ਵੇਖਿਆ ਕੋਈ ਗਠੜੀ ਫਰੋਲਦਾ, ਵੇਖਿਆ ਕੌਣ ਹੈ ਤੇ ਗੰਗੂ ਹੈ। ਗਠੜੀ ਵਿੱਚੋਂ ਮੋਹਰਾਂ ਦੀ ਥੈਲੀ ਕੱਢ ਕੇ ਲੈ ਗਿਆ। ਮਾਂ ਗੁਜਰੀ ਨੇ ਜਦੋਂ ਸਵੇਰੇ ਕਿਹਾ, ਵੇ ਗੰਗੂ ਪੁੱਤ, ਚੋਰੀ ਨਹੀਂ ਕਰੀਦੀ, ਜੇ ਪੈਸੇ ਚਾਹੀਦੇ ਸੀ ਤੂੰ ਮੰਗ ਕੇ ਲੈ ਲੈਂਦਾ, ਉਂਝ ਵੀ ਮੈਂ ਇਹ ਮਾਇਆ ਤੈਨੂੰ ਹੀ ਦੇ ਜਾਣੀ ਸੀ, ਪਰ ਤੂੰ ਚੋਰੀ ਕਿਉਂ ਕੀਤੀ? ਮਨ ਨੂੰ ਚੋਟ ਵੱਗੀ। ਚੋਰ ਬੰਦੇ ਜਿਹੜੇ ਲੋਭੀ ਬੰਦੇ, ਉਹ ਕਦੇ ਵੀ ਬੰਦਾ ਨਹੀਂ ਕਹਿੰਦਾ ਮੈਂ ਚੋਰ, ਚੋਰ ਚਤਰ ਬਣ ਜਾਂਦਾ। ਉਹਨੇ ਮੋਹਰਿਓਂ ਕਿਹਾ, ਲੈ ਮਾਤਾ ਜੀ ਇੰਨੀ ਮੁਸੀਬਤ ਤੁਹਾਡੀ ਕਰੀਏ ਸੇਵਾ ਤੇ ਨਾਲੇ ਸਾਨੂੰ ਚੋਰ ਆਖੋ? ਇੰਨੀ ਮੁਸੀਬਤ ਵਿੱਚ ਮੈਂ ਕੀਤੀ ਸੇਵਾ, ਨਾਲੇ ਤੁਸੀਂ ਚੋਰ ਆਖੋ? ਮੈਂ ਤਾਂ ਸਰਕਾਰ ਤੋਂ ਇਨਾਮ ਲਵਾਂਗਾ। ਉਸੇ ਕਮਰੇ ਵਿੱਚ ਮਾਂ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਬੰਦ ਕਰਤਾ। ਆਵਾਜ਼ਾਂ ਮਾਰਦੀ ਰਹੀ ਮਾਂ ਗੁਜਰੀ, ਵੇ ਗੰਗੂ ਇਹ ਪਾਪ ਨਾ ਕਰ। ਕਹਿੰਦਾ ਨਹੀਂ, ਮੈਂ ਤੇ ਸਰਕਾਰ ਦਾ ਵਫਾਦਾਰ ਰਖਵਾਵਾਂਗਾ। ਭੱਜ ਗਿਆ ਸਭ ਕੁਝ ਛੱਡ ਕੇ, ਜਾ ਕੇ ਮੋਰਿੰਡੇ ਕੋਤਵਾਲੀ ਰਪਟ ਲਿਖਾਈ, ਸਿਪਾਹੀਆਂ ਨੂੰ ਲੈ ਕੇ ਪਕੜਾਉਣ ਆ ਗਿਆ। ਸਵੇਰੇ ਦਿਨ ਚੜ੍ਹਦਿਆਂ ਅਗਲੀ ਰਾਤ ਤੋਂ ਬਾਅਦ ਉਸ ਗੰਗੂ ਨੇ ਦੋਵੇਂ ਸਾਹਿਬਜ਼ਾਦੇ ਤੇ ਮਾਂ ਗੁਜਰੀ ਨੂੰ ਪਕੜਾ ਦਿੱਤਾ। ਜਦੋਂ 7 ਤੇ 9 ਸਾਲ ਦੇ ਸਾਹਿਬਜ਼ਾਦਿਆਂ ਦੇ ਹੱਥਾਂ 'ਚ ਕੜੀਆਂ ਲਾਈਆਂ, ਉਹ ਸਾਹਿਬਜ਼ਾਦਿਆਂ ਨੂੰ ਕੜੀਆਂ ਲਾ ਕੇ ਸਿਪਾਹੀ ਮੋਰਿੰਡੇ ਵੱਲ ਤੁਰ ਪਏ। ਵੇਖਣ ਵਾਲੇ ਧਾਹਾਂ ਮਾਰ ਕੇ ਕਹਿੰਦੇ ਸੀ, ਵੇ ਗੰਗੂਆ ਸਾਰੀ ਉਮਰ ਤੇਰੇ ਤੇ ਕਲੰਕ ਰਹਿਣਾ ਹੈ, ਵੇ ਗੰਗੂਆ ਤੈਨੂੰ ਲਾਹਣਤਾਂ ਪੈਂਦੀਆਂ ਰਹਿਣਗੀਆਂ, ਜਿਹਨੇ ਸੇਵਾ ਕੁੱਲੀ 'ਚ ਰੱਖ ਕੇ ਰਾਤ ਕੀਤੀ। ਗੁੰਮੇ ਮਾਸ਼ਕੀ ਨੂੰ ਦੁਨੀਆ ਅੱਜ ਵੀ ਯਾਦ ਕਰਦੀ ਹੈ, ਜਿਹਨੇ ਚੰਦ ਮੋਹਰਾਂ ਦਾ ਲਾਲਚ ਕਰਕੇ ਸਾਹਿਬਜ਼ਾਦੇ ਪਕੜਾਏ, ਲੋਕੀ ਅੱਜ ਵੀ ਉਹਨੂੰ ਲਾਹਣਤਾਂ ਪਾਉਂਦੇ ਨੇ। ਸਾਧ ਸੰਗਤ, ਉਹ ਮੋਰਿੰਡੇ ਦੇ ਇਲਾਕੇ ਵਿੱਚ ਨਾ ਅੱਜ ਤੱਕ ਮੈਂ ਬਜ਼ੁਰਗਾਂ ਤੋਂ ਸੁਣਿਆ, ਸਵੇਰੇ ਉੱਠ ਕੇ ਲੋਕ ਖੇੜੀ ਦਾ ਨਾਂ ਨਹੀਂ ਲੈਂਦੇ, ਪਿੰਡ ਦਾ ਵੀ ਨਹੀਂ ਨਾਮ ਲੈਂਦੇ। ਕਹਿੰਦੇ ਇਹਦੇ ਪਿੰਡ ਦਾ ਵੀ ਨਹੀਂ ਨਾਮ ਲੈਣਾ। ਇੰਨਾ ਉਹਨੂੰ ਦੁਨੀਆ 'ਚ ਲਾਹਣਤਾਂ ਪਈਆਂ, ਰਹਿੰਦੀ ਦੁਨੀਆ ਤੱਕ ਲੋਭੀਆਂ ਨੂੰ ਲਾਹਣਤਾਂ ਪੈਂਦੀਆਂ ਨੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਅਗਲੇ ਦਿਨ ਜਦ ਤੀਜਾ ਦਿਨ ਆਇਆ, ਸਾਰਾ ਦਿਨ ਕੈਦ ਰਹੇ ਉਸ ਕੋਤਵਾਲੀ ਵਿੱਚ। ਅੱਜ ਉਹਦਾ ਨਾਮ ਗੁਰਦੁਆਰਾ ਕੋਤਵਾਲੀ। ਸਾਧ ਸੰਗਤ, ਇੱਕ ਚੀਜ਼ ਹੋਰ ਧਿਆਨ ਵਿੱਚ ਰੱਖਿਓ, ਜਿੱਥੇ ਸਾਹਿਬਜ਼ਾਦੇ ਕੈਦ ਕੀਤੇ ਗਏ ਉੱਥੇ ਗੁਰਦੁਆਰਾ ਹੈ। ਜਿੱਥੇ ਸਾਹਿਬਜ਼ਾਦਿਆਂ ਦੀ ਸੇਵਾ ਕੀਤੀ ਉਹ ਕੁੱਲੀ ਕੁੰਮੇ ਮਾਸ਼ਕੀ ਦੀ, ਉੱਥੇ ਗੁਰਦੁਆਰਾ ਹੈ। ਜਿੱਥੇ ਸਾਹਿਬਜ਼ਾਦੇ ਠੰਡੇ ਬੁਰਜ 'ਚ ਕੈਦ ਰਹੇ ਉੱਥੇ ਗੁਰਦੁਆਰਾ ਹੈ। ਜਿੱਥੇ ਸਾਹਿਬਜ਼ਾਦੇ ਸ਼ਹੀਦ ਹੋਏ ਉੱਥੇ ਗੁਰਦੁਆਰਾ ਹੈ। ਪਰ ਗੰਗੂ ਦੇ ਘਰ ਖੇੜੀ ਗੁਰਦੁਆਰਾ ਨਹੀਂ ਪ੍ਰਵਾਨ। ਪਤਾ ਕਿਉਂ? ਜਿਹੜੇ ਬੰਦੇ ਲੋਭੀ ਹੋ ਜਾਣ ਉਹਨਾਂ ਦੀਆਂ ਘਰ ਦੀਆਂ ਕਦੇ ਜਾਇਦਾਦਾਂ ਗੁਰੂ ਦੇ ਘਰ ਨਹੀਂ ਬਣਦੀ, ਕਿਉਂਕਿ ਉਹ ਬੰਦੇ ਲੋਭੀ ਹੋ ਗਏ। ਉਹਦਾ ਘਰ ਕਦੇ ਨਹੀਂ ਪੂਜਿਆ ਜਾਏਗਾ, ਉਸ ਘਰ ਨੂੰ ਕਦੇ ਲੋਕ ਮੱਥਾ ਨਹੀਂ ਟੇਕਣਗੇ। ਕਿਉਂ? ਲੋਭ ਦੇ ਵੱਸ ਹੋ ਕੇ ਉਹ ਬੰਦੇ ਨੇ ਸਾਹਿਬਜ਼ਾਦੇ ਪਕੜਾ ਦਿੱਤੇ। ਖੈਰ, ਉਸ ਮੋਰਿੰਡੇ ਤੋਂ, ਕੋਤਵਾਲੀ ਤੋਂ ਦਰੋਗਾ ਜਾਂਦਾ ਸਰਹੰਦ, ਜਾ ਕੇ ਵਜ਼ੀਰ ਖਾਨ ਨੂੰ ਦੱਸਦਾ ਕਿ ਜੀ ਗੁਰੂ ਗੋਬਿੰਦ ਸਿੰਘ ਦੇ ਦੋ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਅਸੀਂ ਕੈਦ ਕਰ ਲਏ ਨੇ। ਵਜ਼ੀਰ ਖਾਨ ਬੜਾ ਖੁਸ਼ ਹੋਇਆ, ਕਹਿੰਦਾ ਗੁਰੂ ਗੋਬਿੰਦ ਸਿੰਘ ਤਾਂ ਬਚ ਕੇ ਨਿਕਲ ਗਏ ਚਮਕੌਰ ਦੀ ਗੜ੍ਹੀ ਚੋਂ, ਪਰ ਚੰਗਾ ਹੋਇਆ ਸਾਹਿਬਜ਼ਾਦੇ ਦੋ ਪਕੜੇ ਨੇ, ਮਾਤਾ ਪਕੜੀ ਹੈ। ਹੁਣ ਗੁਰੂ ਗੋਬਿੰਦ ਸਿੰਘ ਨੂੰ ਨੀਵਾਂ ਵਿਖਾਵਾਂਗੇ, ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਤੇ ਮਾਂ ਗੁਜਰੀ ਨੂੰ ਈਨ ਮਨਾਵਾਂਗੇ। ਹੁਕਮ ਕੀਤਾ ਇਹਨਾਂ ਨੂੰ ਮੋਰਿੰਡੇ ਤੋਂ ਸਰਹੰਦ ਲੈ ਕੇ ਆਓ। ਸਾਹਿਬਜ਼ਾਦਿਆਂ ਨੂੰ ਹੁਕਮ ਹੋ ਗਿਆ। ਅਗਲੀ ਸਵੇਰ ਦੋਵਾਂ ਸਾਹਿਬਜ਼ਾਦਿਆਂ ਨੂੰ ਗੱਡਿਆਂ ਤੇ ਬਿਠਾ ਕੇ ਤੁਰ ਪਏ ਸਰਹੰਦ ਵੱਲ। ਜਦੋਂ ਸਿਪਾਹੀ ਸਰਹੰਦ ਵੱਲ ਗੱਡੇ ਤੋਰਦੇ ਰਹੇ, ਸੂਰਜ ਢਲਿਆ, ਸ਼ਾਮਾਂ ਪਈਆਂ, ਧੁੰਦ ਡਿੱਗਣੀ ਸ਼ੁਰੂ ਹੋਈ, ਸਰਹੰਦ ਅੱਪੜ ਗਏ। ਜਦੋਂ ਸਰਹੰਦ ਪਹੁੰਚੇ ਨਾ, ਸਾਹਿਬਜ਼ਾਦਿਆਂ ਦੇ ਮੂੰਹ ਗੋਦੀ ਵਿੱਚ ਢਕੇ ਹੋਏ ਸੀ ਮਾਂ ਗੁਜਰੀ ਨੇ। ਵਗਦੀ ਹੋਈ ਹਵਾ ਸਰੀਰ ਨੂੰ ਠਾਰ ਰਹੀ ਸੀ। ਨੇੜੇ ਪਹੁੰਚੇ ਤੇ ਸਿਪਾਹੀਆਂ ਕਿਹਾ, ਸਰਹੰਦ ਆ ਗਿਆ। ਉੱਚੀ ਆਵਾਜ਼ ਦਿੱਤੀ। ਮਾਤਾ ਗੁਜਰੀ ਨੇ ਦੋਵਾਂ ਸਾਹਿਬਜ਼ਾਦਿਆਂ ਨੂੰ ਗੋਦੀ ਚੋਂ ਉਠਾਇਆ। ਜਦੋਂ ਬਾਬਾ ਫਤਿਹ ਸਿੰਘ ਨੇ ਉੱਚੀਆਂ ਉੱਚੀਆਂ ਅਟਾਰੀਆਂ, ਪੁਰਾਣੀਆਂ ਇੱਟਾਂ ਦੇ ਬਣੇ ਕਿਲੇ ਵੇਖੇ, ਕਿਲੇ ਤੇ ਅਟਾਰੀਆਂ ਵੇਖ ਕੇ ਕਹਿੰਦੇ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਕਹਿੰਦੇ, ਦਾਦੀ ਮਾਂ, ਦਾਦੀ ਮਾਂ, ਕਿਲਾ ਆ ਗਿਆ, ਲੱਗਦਾ ਆਪਣਾ ਅਨੰਦਪੁਰ ਸਾਹਿਬ ਆ ਗਿਆ। ਮਾਂ ਗੁਜਰੀ ਨੇ ਘੁੱਟ ਕੇ ਸੀਨੇ ਨਾਲ ਲਾ ਕੇ ਕਿਹਾ, ਨਹੀਂ ਵੇ ਲਾਲ, ਇਹ ਸਰਹੰਦ ਹੈ, ਇਹ ਅਨੰਦਪੁਰ ਸਾਹਿਬ ਨਹੀਂ, ਇਹ ਜ਼ਾਲਮਾਂ ਦਾ ਸਰਹਿੰਦ ਹੈ। ਪਤਾ ਨਹੀਂ ਆਪਣੇ ਨਾਲ ਪੁੱਤ ਇੱਥੇ ਕੀ ਕੁਝ ਹੋਣਾ ਹੈ। ਦੋਵਾਂ ਸਾਹਿਬਜ਼ਾਦਿਆਂ ਨੂੰ ਮਾਂ ਗੁਜਰੀ ਨੇ ਫਿਰ ਕੰਨਾਂ ਵਿੱਚ ਆਵਾਜ਼ ਪਾਈ, ਪੁੱਤ ਦ੍ਰਿੜਤਾ ਚ ਰਿਹੋ, ਇੱਥੋਂ ਦੇ ਸੂਬੇਦਾਰ ਨੇ ਤੁਹਾਨੂੰ ਡਰਾਉਣਾ, ਤੁਹਾਨੂੰ ਧਮਕਾਉਣਾ, ਤੁਹਾਨੂੰ ਇਹ ਵੀ ਕਹਿਣਾ ਤੁਹਾਡੇ ਪਿਤਾ ਨੂੰ ਅਸੀਂ ਮਾਰਤਾ, ਪਰ ਤੁਸੀਂ ਵਿਸ਼ਵਾਸ ਨਾਲ ਕਿਹੋ ਸਾਡੇ ਪਿਓ ਨੂੰ ਕੋਈ ਮਾਰਨ ਵਾਲਾ ਜੰਮਿਆ ਨਹੀਂ, ਗੁਰੂ ਗੋਬਿੰਦ ਸਿੰਘ ਨੂੰ ਕੋਈ ਨਹੀਂ ਮਾਰ ਸਕਦਾ। ਪੁੱਤ, ਸਿਰ ਨਹੀਂ ਝੁਕਾਉਣਾ ਵਜ਼ੀਰ ਖਾਂ ਅੱਗੇ, ਤੁਹਾਨੂੰ ਤੁਹਾਡੇ ਦਾਦੇ ਦੀ ਕਸਮ ਹੈ। ਮਾਂ ਗੁਜਰੀ ਨੇ ਇੰਨਾ ਤਿਆਰ ਕਰਤੇ ਸਾਹਿਬਜ਼ਾਦੇ ਕਿ ਵਜ਼ੀਰ ਖਾਂ ਉਡੀਕ ਰਿਹਾ ਸੀ ਕਦੋਂ ਸਾਹਿਬਜ਼ਾਦੇ ਆਉਣ, ਕਦੋਂ ਮੈਂ ਅੱਗੇ ਝੁਕਾ ਕੇ ਆਪਣੇ ਸਲਾਮਾਂ ਕਰਾਵਾਂ। ਠੰਡੇ ਬੁਰਜ ਵਿੱਚ ਤਾੜ ਦਿੱਤੇ।